ਮੈਂ ਅੱਜ ਇੱਕ ਕੋਈ ਖਬਰ ਸੁਣਦਾ ਪਿਆ ਸੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਦੀ ਭਗਵੰਤ ਮਾਨ ਬਾਰੇ, ਤੇ ਮੈਂ ਬੜਾ ਮੈਨੂੰ ਹਾਸਾ ਆਇਆ ਉਹ ਗੱਲ ਸੁਣ ਕੇ। ਮੈਂ ਵੀ ਸ਼ੇਅਰ ਕਰਨੀ ਚਾਹੀਦੀ ਜ਼ਰੂਰ ਸਾਰਿਆਂ ਨਾਲ ਵੀ ਜਦੋਂ ਮਜੀਠੀਆ ਸਾਹਿਬ ਦਾ ਬਿਆਨ ਸੀ, ਪੱਤਰਕਾਰ ਸਵਾਲ ਪੁੱਛਦੇ ਨੇ, ਤਾਂ ਮਜੀਠੀਆ ਸਾਹਿਬ ਦਾ ਬਿਆਨ ਸੀ ਵੀ ਜਦੋਂ ਸਾਡੀ ਵਾਰੀ ਆਈ ਨਾ, ਅਸੀਂ ਚੀਕਾਂ ਕਢਾ ਦਿਆਂਗੇ। ਠੀਕ ਹੈ ਮਜੀਠੀਆ ਸਾਹਿਬ, ਠੀਕ ਹੈ ਗੱਲ ਤੁਹਾਡੀ, ਚੀਕਾਂ ਕਢਾ ਦਿਓਗੇ ਤੁਸੀਂ, ਮੰਨਣਯੋਗ ਅਸੀਂ ਕਢਾ ਦਿਓਗੇ ਚੀਕਾਂ, ਪਰ ਇੱਕ ਗੱਲ ਤਾਂ ਜ਼ਰੂਰ ਮੰਨਣੀ ਪਏਗੀ, ਤੁਹਾਡਾ ਤੇ ਭਗਵੰਤ ਮਾਨ ਦਾ ਲੱਖਾਂ ਕੋਹਾਂ ਦਾ ਫਰਕ ਏ। ਉਹਦੀ ਜ਼ਮੀਨ ਜ਼ਮੀਨ ਜਾਇਦਾਦ ਨੂੰ ਵੇਖ ਕੇ, ਉਹਦੀ ਲੀਡਰੀ ਨੂੰ ਵੇਖ ਕੇ, ਪਰ ਇੱਕ ਵਾਰਾਂ ਤੋਂ ਉਹਨੇ ਤੁਹਾਡੀਆਂ ਸਾਰਿਆਂ ਦੀਆਂ ਚੀਕਾਂ ਕਢਾਤੀਆਂ, ਭਾਵੇਂ ਤੁਸੀਂ ਮੰਨੋ ਤੇ ਭਾਵੇਂ ਨਾ, ਭਾਵੇਂ ਮੰਨੋ ਤੇ ਭਾਵੇਂ ਨਾ ਮੰਨੋ। ਤੁਸੀਂ ਕਿੰਨੀਆਂ ਸੀਟਾਂ ਲੈਂਦੇ ਲੈਂਦੇ ਦੋ ਸੀਟਾਂ ਤੇ ਆ ਗਏ ਜੀ ਸ਼੍ਰੋਮਣੀ ਅਕਾਲੀ ਦਲ। ਕੈਪਟਨ ਦੀ ਸਰਕਾਰ ਚੱਲਦੀ ਚੱਲਦੀ ਤੇ ਸੋਲਾਂ ਸਤਾਰਾਂ ਰੋ ਕੇ ਮਿਲੀਆਂ ਨੇ। ਜਿਹੜੇ ਬੰਦਿਆਂ ਨੂੰ ਜਹਾਜ਼ ਆਉਂਦਾ ਸੀ ਤੇ ਲੋਕ ਵੇਖਣ ਆਉਂਦੇ ਸੀ ਨਾ ਵੀ ਕੈਪਟਨ ਸਾਹਿਬ ਆਉਣਾ, ਉਹਨਾਂ ਬੰਦਿਆਂ ਦੇ ਅੱਜ ਭੋਗ ਤੇ ਵੀ ਨਹੀਂ ਬੰਦਾ ਕਿਸੇ ਨੇ ਜਾਣਾ। ਇਹ ਸਿਰਫ ਤੇ ਸਿਰਫ ਭਗਵੰਤ ਮਾਨ ਦੀ ਦੇਣ ਆ ਮਜੀਠੀਆ ਸਾਹਿਬ। ਉਹਨੇ ਕਢਾਈਆਂ ਤੁਹਾਡੀਆਂ ਚੀਕਾਂ ਸਾਰਿਆਂ ਦੀਆਂ, ਸਭ ਨੂੰ ਉਹਨੇ ਖੁੱਡੇ ਲਾਈਨ ਲਾਤਾ ਫੜ ਕੇ ਤੁਹਾਨੂੰ। ਦੇਖੋ, ਪੈਨਸ਼ਨਾਂ ਉਹਨੇ ਤੁਹਾਡੀਆਂ ਬੰਦ ਕੀਤੀਆਂ, ਹੋਰ ਤੁਹਾਡੇ ਉਹਨੇ ਬੜੇ, ਚਲੋ ਉਹ ਆਪ ਐਸ਼ ਪ੍ਰਸਤੀ ਕਰੀ ਜਾਂਦਾ, ਕੁਛ ਕਰੀ ਜਾਂਦਾ, ਪਰ ਇੱਕ ਗੱਲ ਤਾਂ ਜ਼ਰੂਰ ਮੰਨਣੀ ਪਏਗੀ, ਜਿੱਥੇ ਜਾਂਦੇ ਕਰਾ ਹੱਥ ਖੜੇ ਦਿੰਦਾ ਰਿਹਾ ਇਹਨਾਂ ਦੇ। ਯਾਰ ਇੱਕ ਨਾਰਮਲ ਬੰਦਾ ਗਰੀਬ ਘਰ ਚੋਂ ਉੱਠ ਕੇ, ਮਾਨ ਸਾਹਿਬ ਇੱਕ ਗਰੀਬ ਘਰ ਚੋਂ ਉੱਠ ਕੇ ਤੇ ਪੈਂਤੀ ਸੱਟੇ ਨੱਬੇ ਬਾਨਵੇਂ ਐਮ ਐਲ ਏ ਲੈ ਜਾਣੇ ਮਾਇਨਾ ਰਖਾਉਂਦੇ ਨੇ। ਜਿੱਥੇ ਇੱਕ ਸਰਪੰਚ ਪਿੰਡ ਚ ਖਲੋ ਜੇ ਤੇ ਉਹਦੇ ਚਾਰ ਮੈਂਬਰ ਨਹੀਂ ਜਿੱਤਦੇ, ਇੱਕ ਅੱਧਾ ਰਹਿ ਹੀ ਜਾਂਦਾ। ਤੇ ਯਾਰ ਬਾਨਵੇਂ ਐਮ ਐਲ ਏ, ਜੇ ਬਾਨਵੇਂ ਐਮ ਐਲ ਏ ਨਾ ਹੁੰਦੇ ਤੇ ਇਹਨਾਂ ਨੇ ਸਰਕਾਰ ਤੋੜ ਦੇਣੀ ਸੀ, ਚੱਲਣ ਨਹੀਂ ਦੇਣੀ ਦੂਜਿਆਂ ਨੇ ਕਦੇ ਵੀ ਨਹੀਂ ਸੀ। ਹੁਣ ਬਾਨਵੇਂ ਐਮ ਐਲ ਏ ਤੋੜਨ ਬੜੇ ਔਖੇ ਨੇ, ਬਹੁਤ ਜ਼ਿਆਦੇ ਨੇ, ਪਰ ਇਹ ਮਿਲੇ ਕਿਤੇ ਸਾਰੇ ਭਗਵੰਤ ਮਾਨ ਦੇ ਮੂੰਹ ਨੂੰ।
ਪਰ ਉਹਦੇ ਤੋਂ ਵੇਲਾ ਨਹੀਂ ਹੁਣ ਸੰਭਾਲਿਆ ਗਿਆ ਭਗਵੰਤ ਮਾਨ ਤੋਂ, ਵੇਲਾ ਗੁਆ ਬੈਠਾ।
ਹਾਂ ਮਾਰੀ ਜਾ।
ਜਿਵੇਂ ਲੋਕ ਲੋਕਾਂ ਨੇ ਪਿਆਰ ਤੇ ਸਤਿਕਾਰ ਦਿੱਤਾ ਨਾ, ਇਹਨਾਂ ਲੋਕਾਂ ਦਾ ਮੂੰਹ ਤੇ ਨਾਂ ਨਹੀਂ ਸੀ ਲੈਣਾ ਚਾਹੀਦਾ ਇਹਨੂੰ। ਇਸ ਗੱਲੋਂ ਉਹਨਾਂ ਦਾ ਨਾਂ ਲੈ ਕੇ ਨਾ ਦੂਜੀਆਂ ਪਾਰਟੀਆਂ ਦਾ, ਤੇ ਉਹਨਾਂ ਨੂੰ ਤਾਂ ਹੋਰ ਉਜਾਗਰ ਕਰਦਾ ਪਿਆ, ਉਹਨਾਂ ਦਾ ਨਾਂ ਨਹੀਂ ਨੂੰ ਲੈਣਾ ਚਾਹੀਦਾ। ਵੀ ਜੇ ਕੋਈ ਪੁੱਛੇ ਵੀ ਨਾ, ਉਹਨਾਂ ਦੀ ਕਰਨੀ ਉਹਨਾਂ ਭਰਨੀ, ਅਸੀਂ ਆਪਦਾ ਕੰਮ ਕਰਨਾ, ਉਹਨਾਂ ਆਪਦਾ ਕਰਦੇ ਰਹਿਣਾ। ਇਸ ਗੱਲ ਨੂੰ ਅੱਗੇ ਰੱਖ ਕੇ ਤੇ ਚੱਲਦਾ ਤਾਂ ਇਹਨੂੰ ਕੋਈ ਵੀ ਬੰਦਾ ਥੱਲੇ ਸੁੱਟਣ ਵਾਲਾ ਹੈਗਾ ਹੀ ਨਹੀਂ ਭਗਵੰਤ ਮਾਨ ਨੂੰ।
ਹੁਣੇ ਦੇ ਮਗਰ ਮਗਰ ਰਹਿ।
ਇਹ ਸਾਰੇ ਡਰਦੇ ਨੇ ਟੋਟਲੀ, ਸੁਖਬੀਰ ਬਾਦਲ ਤੱਕ ਲੈ ਕੇ ਮਜੀਠੀਆ ਤੱਕ ਲੈ ਕੇ ਜਿੰਨੇ ਨੇ, ਇਹ ਸਾਰੇ ਡਰਦੇ ਭਗਵੰਤ ਮਾਨ ਤੋਂ ਵੀ ਕਦੇ ਸਾਡੀਆਂ ਫਾਈਲਾਂ ਜਿਹੜੀਆਂ ਪੁਰਾਣੀਆਂ ਕਰਤੂਤਾਂ ਉਹ ਨਾ ਪੱਟ ਲਵੇ, ਪੱਟ ਕੇ ਸਾਹਮਣੇ ਨਾ ਲੈ ਆਵੇ, ਉਹ ਡਰਦੇ ਪਏ। ਬਾਕੀ ਕਾਜੂ ਇਹ ਖਾਂਦੇ ਸੀ, ਬਦਾਮ ਇਹ ਖਾਂਦੇ ਸੀ, ਭਾਵੇਂ ਕੋਈ ਉਹਨਾਂ ਦਾ ਹਾਰਿਆ ਐਮ ਐਲ ਏ ਹੁੰਦਾ ਸੀ ਨਾ, ਤੇ ਉਹ ਵੀ ਬੜਾ ਆਕੜ ਆਕੜ ਕੇ ਤੁਰਦਾ ਸੀ, ਪਰ ਇਸ ਬੰਦੇ ਨੇ ਭੰਨ ਕੇ ਆਕੜ ਲਾ ਕੇ ਗੁੱਠੇ ਮਾਰੇ ਨੇ ਸਾਰੇ। ਫਿਰਦੀ ਹੁਣ ਕੰਧਾਂ ਨਾ ਵੱਜਦੇ, ਫਿਰਦੀ ਕੰਧਾਂ ਨਾ ਵੱਜਦੇ, ਕੰਧਾਂ ਨਾ ਵੱਜਣੇ ਯਾਰ, ਕਿ ਜਾਂ ਇੱਕ ਬੰਦੇ ਦੀ ਹਕੂਮਤ ਚੱਲਦੀ, ਇੱਕ ਬੰਦੇ ਦੀ ਕਮਾਨ ਚੱਲਦੀ ਪਈ, ਤੇ ਉਸ ਬੰਦੇ ਨੂੰ ਕੁੱਤੀ ਨਾ ਜਾਣੇ ਤੇ ਬੜਾ ਮਾਇਨਾ ਰਖਾਉਂਦਾ। ਥੋੜ੍ਹਾ ਨਹੀਂ ਘਣਾ ਨਹੀਂ, ਗਿਆਰਾਂ ਬਾਰਾਂ ਸਾਲ ਰਾਜ ਕੀਤਾ ਹੋਵੇ, ਕਈਆਂ ਨੇ ਸੱਤਰ ਸੱਤਰ ਸਾਲ ਰਾਜ ਕੀਤਾ ਹੋਵੇ, ਤੇ
ਇਹ ਦੋਵੇਂ ਇੱਕੋ ਹੀ।
ਕਿ ਮਾਇਨਾ ਰਖਾਉਂਦਾ। ਕਿਤੇ ਲੰਮੀ, ਮੈਂ ਪੱਖ ਬਾਈ ਦੀ ਕਿਸੇ ਦੀ ਗੱਲ ਨਹੀਂ ਕਰਦਾ, ਕਿਤੇ ਲੰਮੀ ਗੱਲ ਸੁਣਿਆ ਜੇ, ਵੇਖਿਆ ਜੇ ਭਗਵੰਤ ਮਾਨ ਬਾਰੇ ਬਹਿ ਕੇ ਵੀ ਉਹ ਚੀਜ਼ ਕੀ ਸੀ ਤੇ ਉਹ ਕਰ ਕੀ ਹੈ। ਯਾਰ ਇੱਕ ਇਕੱਲਾ ਬੰਦਾ ਹੀ ਸਰਕਾਰ ਬਣਾ ਗਿਆ। ਜਿਹੜਾ ਕੇਜਰੀਵਾਲ ਹੈ ਨਾ, ਕੇਜਰੀਵਾਲ, ਮੈਂ ਅੱਜ ਇੱਕ ਗੱਲ ਕਹਿ ਦੇਣਾ, ਕੇਜਰੀਵਾਲ ਭਗਵੰਤ ਮਾਨ ਨੂੰ ਆਪਦੀ ਪਾਰਟੀ ਚੋਂ ਕੱਢ ਦੇਵੇ ਤਾਂ ਬਿਲਕੁਲ ਖਤਮ ਹੋ ਜਾਏਗਾ, ਜ਼ੀਰੋ ਹੋ ਜਾਏਗਾ। ਇਹ ਕੁਦਰਤੀ ਕਈਆਂ ਕਈਆਂ ਬੰਦਿਆਂ ਦਾ ਨਾ ਨਛੱਤਰ ਹੀ ਹੁੰਦਾ, ਕਈਆਂ ਕਈਆਂ ਬੰਦਿਆਂ ਦਾ ਮੁਕੱਦਰ ਹੀ ਹੁੰਦਾ।
ਚੱਲ ਆਪਦੇ ਦਾਦੂ।
ਅੱਜ ਹੁਣ ਗਲਤ ਕੰਮ ਕੀਤੇ ਭਗਵੰਤ ਮਾਨ ਨੇ ਵੀ ਕੀਤੇ, ਇਹਨੂੰ ਹੁਣ ਕਰਨੀ ਇਹਨੂੰ ਵੀ ਭਰਨੀ ਪੈਣੀ।
ਇਹਨੂੰ ਵੀ ਭਰਨੀ ਪੈਣੀ ਹੈ। ਜੇ ਕਦੇ ਗਲਤ ਕੰਮ ਨਾ ਕਰਦਾ, ਭਾਈ ਅੰਮ੍ਰਿਤਪਾਲ ਨੂੰ ਉੱਥੇ ਨਾ ਘੱਲਦਾ, ਇੱਥੇ ਪੰਜਾਬ 'ਚ ਕੋਈ ਕਾਰਵਾਈ ਕਰਾ ਦਿੰਦਾ, ਗੱਲ ਹੋਰ ਸੀ। ਬੰਦੀ ਸਿੰਘਾਂ ਦੀ ਗੱਲ ਕਰਦਾ, ਗੱਲ ਹੋਰ ਸੀ। ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਹੀ ਲਿਆਉਂਦਾ ਤਾਂ ਵੀ ਇਹਦਾ ਬੜਾ ਜ਼ਿਆਦਾ ਫਰਕ ਪੈਣਾ। ਪਰ ਭਗਵੰਤ ਮਾਨ ਨੇ ਆਪਦੇ ਪੈਰਾਂ 'ਤੇ ਆਪ ਕਹੀ ਮਾਰ ਲਈ। ਕਹੀ ਮਾਰੀ ਵੀ ਬੜੀ ਭੈੜੀ ਹੈ। ਮਾਰੀ ਕਹਿੰਦੇ ਮਗਰ ਲੱਗ ਕੇ, ਉਹ ਭਈਏ ਦੇ ਮਗਰ ਲੱਗ ਕੇ ਕੇਜਰੀਵਾਲ ਦੇ, ਤੇ ਉਹਨੂੰ ਤਾਂ ਰੱਬ ਨੇ ਨਸੀਹਤ ਦੇ ਦਿੱਤੀ ਹੈ ਨਾ। ਉਹਦੇ ਤੇ ਵੀ ਮੈਂ ਵੀੜ ਪਾਉਣਾ ਪਾਉਣਾ ਬੋਲਦਾ ਉਹਦੇ ਤੇ ਵੀ, ਪਰ ਉਹ ਦਿਨ ਦੂਰ ਨਹੀਂ ਹੁੰਦਾ। ਅਕਾਲੀ ਵੀ ਆਂਹਦੇ ਸੀ ਅਸੀਂ ਪੱਚੀ ਸਾਲ ਰਾਜ ਕਰਾਂਗੇ, ਤੇ ਮੇਰੀ ਆ ਲਾਲ ਡੈਰੀ, ਹੰਕਾਰ ਬੋਲਦਾ ਸੀ ਨਾ, ਉਹ ਡੈਰੀਆਂ ਡੂਰੀਆਂ ਪਤਾ ਹੀ ਨਹੀਂ। ਹੁਣ ਦਿਮਾਗ ਟਿਕਾਣੇ ਹੋਇਆ, ਹੁਣ ਡੈਰੀਆਂ ਡੂਰੀਆਂ ਭਾਵੇਂ ਹੁਣ ਮਜੀਠੀਆ ਸਾਹਿਬ। ਬਾਕੀ ਤੇਰੀਆਂ ਏਰੀਏ ਦੇ ਵਿੱਚੋਂ, ਅੰਮ੍ਰਿਤਸਰ ਦੇ ਵਿੱਚੋਂ, ਤਰਨ ਤਾਰਨ ਦੇ ਵਿੱਚੋਂ, ਉਹ ਨਵਜੋਤ ਸਿੱਧੂ, ਤੂੰ ਸਾਰਿਆਂ ਦੀ ਇੱਕ ਦੌਰ ਰੱਖ ਕੇ ਫੱਟੀ ਪੋਚਤੀ ਯਾਰ। ਐਡੇ ਐਡੇ ਵੱਡੇ ਥੰਮ ਡੇਗ ਦਿੱਤੇ ਨੇ, ਠੀਕ ਹੈ। ਤਾਂ ਸਮਝੋ ਇਹਨਾਂ ਨੇ ਕੰਮ ਹੀ ਪੰਜਾਬ 'ਚ ਕੋਈ ਨਹੀਂ ਕੀਤਾ। ਜਿਹੜਾ ਵੱਡਾ ਬਾਦਲ ਸਾਹਿਬ ਕਰ ਗਿਆ ਕਰ ਗਿਆ, ਇਹਨਾਂ ਕੰਮ ਹੀ ਉਹਦੇ ਪਿੱਛੇ ਕੋਈ ਨਹੀਂ ਕੀਤਾ, ਨਾ ਅਕਾਲੀਆਂ ਨੇ ਕੀਤਾ ਨਾ ਕਾਂਗਰਸੀਆਂ ਨੇ। ਯਾਰ ਇਹਨਾਂ ਦਾ ਕੋਈ ਬੰਦਾ ਵੀ ਨਹੀਂ ਜਿੱਤਣ ਦਿੱਤਾ ਅਗਲਿਆਂ ਨੇ। ਅਕਾਲੀਆਂ ਦਾ ਦੋ ਬੰਦੇ ਜਿੱਤੇ ਨੇ, ਪਤਾ ਨਹੀਂ ਉਹ ਵੀ ਕਿਹੜੇ ਭੁਲੇਖੇ ਜਿੱਤ ਗਏ ਨੇ। ਤੇ ਦੂਜੇ ਤੁਸੀਂ ਦੇਖ ਲਓ ਵੀ ਗੋਡਿਆਂ ਪਰਲੇ ਮਾਰੇ ਸਾਰੇ ਉਹਨੇ। ਜਿਨ੍ਹਾਂ ਦੀ ਸਰਕਾਰ ਚੱਲਦੀ ਉਹਨਾਂ ਨੂੰ ਸਤਾਰਾਂ ਮਿਲੇ, ਸੱਤਰ ਸਾਲ ਰਾਜ ਕਰਨ ਵਾਲਿਆਂ ਨੂੰ। ਇਹ ਬੜੀ ਇੱਕ ਇਤਿਹਾਸਕ ਗੱਲ ਆ ਇਹ। ਬਾਨਵੇਂ ਨੱਬੇ ਬਾਨਵੇਂ ਐਮ ਐਲ ਏ ਬਣਾ ਕੇ ਸਰਕਾਰ ਬਣਾਉਣੀ ਇੱਕ ਮਾਇਨਾ ਰਖਾਉਂਦਾ। ਨਹੀਂ ਤਾਂ ਜੇ ਇਹਦੇ ਕਿਤੇ ਦੋ ਚਾਰ ਵੱਧ ਹੁੰਦੇ ਨਾ, ਤੇ ਦੋ ਚਾਰ ਇਹਨਾਂ ਨੇ ਖਰੀਦ ਲੈਣੇ ਸੀ, ਦੋ ਚਾਰ ਇਹਨਾਂ ਨੇ ਖਰੀਦ ਲੈਣੇ ਸੀ। ਤੇ ਇਹਨਾਂ ਕੋਈ ਅਕਾਲੀਆਂ ਨਾਲ ਇਕੱਠੇ ਹੋ ਜਾਣਾ, ਇੱਕ ਉੱਧਰੋਂ ਹੋ ਜਾਣਾ, ਇਕੱਠੇ ਕੁੱਠੇ ਹੋ ਕੇ ਸਰਕਾਰ ਬਣਾ ਲੈਣੀ ਸੀ ਇਹਨਾਂ ਨੇ। ਪਰ ਹੁਣ ਵੇੜਾ ਮਾੜਾ ਹੁੰਦਾ ਭਗਵੰਤ ਮਾਨ ਦਾ। ਅਸੀਂ ਤਾਂ ਵੀ ਜੇ ਵੀ ਉਹ ਬੰਦਾ ਬਣ ਜੇ, ਅਸੀਂ ਤਾਂ ਖੁਸ਼ ਹਾਂ ਜੀ। ਉਹਦੀ ਤੀਜੀ ਪਾਰਟੀ ਆਈ ਏ ਤਾਂ ਸਾਨੂੰ ਜਾਗ ਲੱਗੀ ਵੀ ਭਾਈ ਐਮ ਪੀ ਨੂੰ ਫੰਡ ਮਿਲਦਾ। ਅਸੀਂ ਤਾਂ ਨੇ ਫੰਡ ਮਿਲਦਾ ਹੀ ਨਹੀਂ। ਉਹਨੇ ਦੱਸਿਆ ਵੀ ਐਮ ਪੀ ਨੂੰ ਫੰਡ ਮਿਲਦਾ, ਠੀਕ ਹੈ। ਅਤੇ ਅਸੀਂ ਤਾਂ ਵੀ ਭਾਈ ਉਹ ਆਵੇ, ਤੀਜੀ ਪਾਰਟੀ ਜਿਉਂਦੀ ਰਹੇ, ਮਰ ਨਾ ਜਾਏ। ਜੇ ਮਰ ਗਈ ਤੇ ਰੇਟ ਇਹਦੋਂ ਵੀ ਥੱਲੇ ਚਲੇ ਜਾਣਗੇ, ਗੱਡੀਆਂ ਦੇ ਰੇਟ ਇਹਦੋਂ ਵੀ ਥੱਲੇ ਚਲੇ ਜਾਣਗੇ।
ਸਮਝ ਗਏ ਗੱਲ? ਅਸੀਂ ਤਾਂ ਇਹ ਬੇਨਤੀ ਕਰ ਰਹੇ ਹਾਂ ਕਿ ਤੀਜੀ ਪਾਰਟੀ ਜਿਹੜੀ ਕੋਈ ਵੀ, ਹੁਣ ਜੇ ਲੋਕ ਚੰਗੇ ਹੋਣ ਤਾਂ ਸਿਮਰਨਜੀਤ ਮਾਨ ਵਾਲੀ ਪਾਰਟੀ ਖੜੀ ਕਰ ਦੇਣ ਨਾਲ। ਇਹ ਤਾਂ ਦੋਵੇਂ ਪਾਰਟੀਆਂ ਆਪਦੇ ਚਾਚੇ ਭਤੀਜੇ ਰਲੇ ਨੇ, ਅਕਾਲੀ ਤੇ ਕਾਂਗਰਸੀ। ਇਹਨਾਂ ਦੇ ਝਾਗ ਛੱਡੋ ਤੁਸੀਂ। ਪਰ ਇਹਨਾਂ ਨੇ ਕੀਤਾ ਕੱਖ ਨਹੀਂ, ਕਰੀਏ ਕੀ ਹੁਣ, ਜਾਈਏ ਕਿਹੜੇ ਖੂਹ 'ਚ?
ਇੱਧਰ ਦੇ ਕੇ
ਹਾਂ, ਇੱਕ ਗੱਲ ਜ਼ਰੂਰ ਏ, ਕੱਲ੍ਹ ਪੁਲਿਸ ਮੁਲਾਜ਼ਮ ਇੱਕ ਮੇਰੇ ਨਾਲ ਬਹਿ ਕੇ ਆਇਆ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਕੋਈ ਭਰਤੀ? ਉਹਦਾ ਬਾਈ ਜੀ ਭਰਤੀ ਆਈ, ਅਠਾਰਾਂ ਹਜ਼ਾਰ ਬੰਦਾ ਦਾ ਪੁਲਿਸ ਦੇ ਵਿੱਚ ਭਰਤੀ ਕੀਤਾ ਇਹਨੇ, ਪੋਸਟਾਂ ਆਈਆਂ ਨੇ ਹਵਾਲਦਾਰ ਥਾਣੇਦਾਰ ਦੀਆਂ, ਐਵੇਂ ਕਰਕੇ ਮੈਨੂੰ ਦੱਸੀਆਂ ਨੇ ਪੋਸਟਾਂ ਦੀਆਂ।
ਬੜਾ ਤਿੰਨ ਹੁਣ ਤੁਸੀਂ ਯਾਰ ਪੰਦਰਾਂ ਦਿਨ ਹੋਏ ਆ।
ਤੇ ਉਹਦਾ ਵੀ, ਤੇ ਮੈਂ ਕਿਹਾ ਵੀ ਤੁਹਾਨੂੰ ਤਨਖਾਹ ਆਂਹਦਾ ਤਿੰਨ ਸਾਲ ਵੀਹ ਵੀਹ ਹਜ਼ਾਰ ਮਿਲਣੀ। ਉਹਦੇ ਪਿੱਛੇ ਮੈਂ ਵੀ ਚਲੋ ਲੱਗ ਤਾਂ ਗਏ ਜੇ ਨਾ, ਇਹ ਹੁਣ ਉਮੀਦ ਹੋ ਗਈ ਵੀ ਹਾਂ ਠੀਕ ਹੈ, ਕਰ ਗਿਆ ਕੰਮ। ਪਰ ਆ ਇਹ ਹੈ ਨਾ ਵੀ ਬੜਾ ਜੇ ਕਿਤੇ ਬੰਦੀ ਸਿੰਘ ਛਡਾ ਦੇਵੇ ਭਗਵੰਤ ਮਾਨ ਤੇ ਅੰਮ੍ਰਿਤਪਾਲ ਦੀ ਜਾਨ ਉੱਥੋਂ ਉਹਨਾਂ ਦੀ ਛਡਾ ਦੇਵੇ ਸਿੰਘਾਂ ਨੂੰ, ਜਾਂ ਜਿਹਦੀ ਸਰਕਾਰ ਡਿੱਗ ਜੇ, ਮੇਰੀ ਪਿਸ਼ਾਬ ਨਾਲ ਦਾੜ੍ਹੀ ਮੁੰਨਦੀ, ਮੈਂ ਲਿਖ ਕੇ ਦੇਣਾ, ਇੱਕ ਦਿਨ ਵੀ ਡਿੱਗ ਜੇ ਲਿਖਿਆ ਦੇ।
ਚੱਲ ਬਾਹਰ ਲੱਗ ਨਹੀਂ ਵੇਖਦਾ।
ਪਰ ਇਹ ਬੰਦੇ ਨੇ ਸ਼ਰਾਬ ਪੀ ਕੇ ਬੜਾ ਵੱਡਾ ਜ਼ੁਲਮ ਕੀਤਾ। ਇਹਨੇ ਗੁਰੂ ਸਾਹਿਬ ਨਾਲ ਟੱਕਰ ਲਾ ਲਈ, ਬੇਅਦਬੀ ਬਹੁਤ ਕੀਤੀ ਤਗੜੀ ਇਹਨੇ ਵੀ। ਗੁਰੂ ਦੇ ਸਿੰਘਾਂ ਨਾਲ ਇਹਨੇ ਬੇਅਦਬੀ ਕੀਤੀ, ਇਹਨੇ ਗੁਰੂ ਦੇ ਸਿੰਘਾਂ ਨਾਲ ਇਹਨੇ ਆਡਾ ਲਾ ਲਿਆ। ਜਿਹੜੇ ਬੰਦੇ ਗੁਰੂ ਦੀ ਮਹਿਮਾ ਗਾਉਂਦੇ ਸੀ, ਗੁਰੂ ਦਾ ਹਰ ਜਸ ਗਾਉਂਦੇ ਸੀ, ਉਹਨਾਂ ਬੰਦਿਆਂ ਨੇ ਪਤੰਦਰ ਨੇ ਮੱਥਾ ਲਾ ਲਿਆ। ਇਹਨੂੰ ਬਹੁਤ ਮਹਿੰਗਾ ਪੈ ਗਿਆ ਹੁਣ।
ਹਾਂ।
ਇਹਨਾਂ ਦਾ ਇੱਥੋਂ ਹੀ ਹੁਣ ਬੇੜਾ ਗਰਕਣਾ। ਕੇਜਰੀਵਾਲ ਦਾ ਬੇੜਾ ਗਰਕ ਗਿਆ ਨਾ, ਅੱਜ ਰੋਂਦਾ ਪਿਆ ਬਢੇਲ ਜੀ ਉੱਥੇ ਤਿਹਾੜ ਜੇਲ੍ਹ 'ਚ। ਸੋ ਇਹ ਹੈ, ਡਰਨਾ ਚਾਹੀਦਾ ਰੱਬ ਦੇ ਰੰਗਾਂ 'ਚ। ਪਰਸਾ ਪਰਸੂ ਪਰਸਰਾ ਮਾਇਆ ਦਾ ਨਾ ਬੰਦੇ ਦਾ ਭਗਵੰਤ ਸਿਆਂ ਕੋਈ ਨਾਂ ਨਹੀਂ ਹੈਗਾ।
ਕੀ ਹੈ ਤਸਵੀਰ?
ਸੁਧਰ ਜਾ, ਚੰਗਾ ਰਹਿ ਜਾਏਗਾ। ਵੀ ਉਹ ਚੰਗੀ ਲੱਗੀ ਤਾਂ ਸ਼ੇਅਰ ਕਰ ਦੇ।